ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਲਈ ਦਿੱਲੀ ਵੱਲ ਸੰਘਰਸ਼ ਕਰ ਰਹੇ ਖਨੌਰੀ ਬਾਰਡਰ ਤੇ ਮਾਰੇ ਗਏ ਪਿੰਡ ਬੱਲੋ ਦੇ ਕਿਸਾਨ ਸ਼ੁਭਕਰਨ ਸਿੰਘ ਦਾ ਅੱਜ ਸੰਸਕਾਰ ਆ ਜਿਹੜਾ ਉਹਦੇ ਜੱਦੀ ਪਿੰਡ ਵਿਖੇ ਕੀਤਾ ਜਾਵੇਗਾ। ਅਸੀਂ ਮੌਜੂਦ ਹਾਂ ਉਸ ਸਥਾਨ ਤੇ ਜਿੱਥੇ ਉਹਦਾ ਸੰਸਕਾਰ ਕੀਤਾ ਜਾਣਾ। ਪਿੰਡ ਵਾਲੇ ਨੇ ਜਿਹੜੇ ਤਿਆਰੀਆਂ ਵਿੱਚ ਲੱਗੇ ਹੋਏ ਨੇ, ਕਿਸਾਨ ਯੂਨੀਅਨ ਦੇ ਆਗੂ ਆ ਜਿਹੜੇ ਉਹ ਵੀ ਇੱਥੇ ਪੁੱਜੇ ਹੋਏ ਨੇ। ਤਸਵੀਰਾਂ ਦਿਖਾਉਂਦੇ, ਇਹ ਬੋਰਡ ਆ ਜੋ ਸ਼ੁਭਕਰਨ ਦੀ ਜਿੱਥੇ ਸੰਸਕਾਰ ਕੀਤਾ ਜਾਣਾ ਬੋਰਡ ਲਗਾਇਆ ਗਿਆ। ਕੇਂਦਰ ਦੀ ਬੀਜੇਪੀ ਸਰਕਾਰ ਦੁਆਰਾ ਬਣਾਏ ਕਾਲੇ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਤੋਂ ਬਾਅਦ ਮੰਨੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਜਾਰੀ ਸੰਘਰਸ਼ ਵਿੱਚ 21 ਫਰਵਰੀ 2024 ਨੂੰ ਖਨੌਰੀ ਬਾਰਡਰ ਵਿਖੇ ਹਰਿਆਣਾ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਦੋ ਭੈਣਾਂ ਦੇ ਇਕਲੌਤੇ ਭਰਾ ਸ਼ੁਭਕਰਨ ਸਿੰਘ, ਜਿਨ੍ਹਾਂ ਦੀ ਉਮਰ 23 ਸਾਲ, ਪਿੰਡ ਬੱਲੋ ਦੇ ਪਰਿਵਾਰ ਦਾ ਦੁੱਖ ਆ ਜਿਹੜਾ ਉਹ ਇੱਥੇ ਵੰਡਾਉਣ ਲਈ ਅੱਜ ਪੂਰਾ ਪੰਜਾਬ ਦੇ ਕਿਸਾਨ ਨੇ ਜਿਹੜੇ ਪੁੱਜ ਰਹੇ ਨੇ। ਇਹਦੇ ਨਾਲ ਹਰਿਆਣਾ ਦੇ ਆਗੂਆਂ ਦੇ ਵੀ ਪੁੱਜਣ ਦੀ ਉਮੀਦ ਹੈ ਕਿ ਇੱਥੇ ਸੰਸਕਾਰ ਮੌਕੇ ਆ ਜਿਹੜੇ ਵੱਖ-ਵੱਖ ਆਗੂ ਆ ਜਿਹੜੇ ਪੁੱਜਣਗੇ, ਉਸ ਨੂੰ ਨਮਨ ਅੱਖਾਂ ਨਾਲ ਜਿਹੜੀ ਸ਼ਰਧਾਂਜਲੀ ਦਿੱਤੀ ਜਾਵੇਗੀ। ਹਰ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਸੋਗ ਦਾ ਮਾਹੌਲ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈਗਾ, ਕੀ ਕਹਿਣਾ ਚਾਹੋਗੇ, ਕਿਹੜੀ ਯੂਨੀਅਨ ਤੇ ਹੈਗਾ?
ਮੇਰਾ ਨਾਮ ਬੂਟਾ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜੀ।
ਕੀ ਕਹਿਣਾ ਚਾਹੋਗੇ, ਅੱਜ ਕਿਸ ਤਰ੍ਹਾਂ ਦੀ ਮਾਹੌਲ ਹੈਗਾ, ਗਮਗੀਨ ਮਾਹੌਲ ਪੂਰਾ ਬਣਿਆ ਪੂਰਾ?
ਮਾਹੌਲ ਤਾਂ ਜੀ ਦੇਖੋ, 22-23 ਸਾਲ ਦਾ ਜਵਾਕ ਪਾਲ ਕੇ ਸ਼ਹੀਦ ਹੋ ਗਿਆ, ਦੁੱਖ ਤਾਂ ਬਹੁਤ ਹੈ। ਪਿੰਡ ਨੂੰ ਕੀ ਪੂਰੇ ਇਲਾਕੇ ਦੇ ਵਿੱਚ ਪੂਰਾ ਸੋਗ ਹੈ। ਪੂਰੇ ਪੰਜਾਬ ਦੇ ਵਿੱਚੋਂ ਲੋਕ ਆ ਰਹੇ ਨੇ। ਪੰਜਾਬ ਤਾਂ ਛੱਡੋ, ਹਰਿਆਣੇ ਚੋਂ, ਯੂਪੀ, ਰਾਜਸਥਾਨ ਤੋਂ ਵੀ ਲੋਕ ਅੱਜ ਸੰਸਕਾਰ ਤੇ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਪਿੰਡ ਵੱਲੋਂ, ਨਗਰ ਪੰਚਾਇਤ ਵੱਲੋਂ, ਸਾਰੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਬਹੁਤ ਵੱਡਾ ਸਹਿਯੋਗ ਹੈ। ਇਹ ਜਿਹੜੀ ਜ਼ਮੀਨ ਹੈ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ ਹੈਗੀ ਉਹਦੇ ਸੰਸਕਾਰ ਵਾਸਤੇ, ਤੇ ਇੱਥੇ ਵੀ ਬਾਅਦ ਦੇ ਵਿੱਚ ਆਪਾਂ ਕੋਈ ਯਾਦਗਾਰ ਬਣਾਵਾਂਗੇ ਉਹਦੇ ਮੁੰਡੇ ਦੀ।
ਇਹ ਵੱਖਰੀ ਜਗ੍ਹਾ ਜਿੱਥੇ ਸੰਸਕਾਰ ਕੀਤਾ ਜਾ ਰਿਹਾ, ਬੇਸ਼ੱਕ ਸ਼ਮਸ਼ਾਨ ਘਾਟ ਜਿਹੜਾ ਸਾਹਮਣੇ ਹੈ, ਇਹ ਵੱਖਰੀ ਜਗ੍ਹਾ ਚੁਣੀ ਗਈ ਹੈਗੀ ਹੈ।
ਇਹ ਵੱਖਰੀ ਜਗ੍ਹਾ ਇਸੇ ਕਰਕੇ ਚੁਣੀ ਗਈ ਹੈ ਜੀ, ਉਹਦੇ ਵਿੱਚ ਬਾਅਦ ਦੇ ਵਿੱਚ ਵੀ ਆਪਾਂ ਉਸ ਨੌਜਵਾਨ ਦੀ ਯਾਦਗਾਰ ਬਣਾਈ ਜਾਊਗੀ ਇੱਥੇ। ਇਸ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਨਗਰ ਪੰਚਾਇਤ ਨੇ ਸਾਰੇ ਪਿੰਡ ਦੇ ਸਹਿਯੋਗ ਨਾਲ ਮਤਾ ਪਾ ਕੇ ਜ਼ਮੀਨ ਦਿੱਤੀ ਹੈ ਜੀ।
ਕਿਵੇਂ ਦੇਖਦੇ ਹੈਗੇ ਉਹ, ਇੰਨੇ ਦਿਨ ਲਾਸ਼ ਨੂੰ ਉੱਥੇ ਮੋਚਰੀ ਵਿੱਚ ਰੱਖਣਾ ਪਿਆ? ਬੇਸ਼ੱਕ 21 ਤਰੀਕ ਨੂੰ ਜਿਹੜਾ ਗੋਲੀ ਨਾਲ ਇਹਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਧਰਨੇ ਵੀ ਲਾਉਣੇ ਪਏ, ਰਾਮਪੁਰਾ ਵੀ ਕਿਤੇ ਨਾ ਕਿਤੇ ਲਾਉਣਾ ਪਿਆ। ਤੁਹਾਨੂੰ ਲੱਗਦਾ ਨਹੀਂ ਪਹਿਲੀ ਸਰਕਾਰ ਨੂੰ ਮਾਮਲਾ ਦਰਜ ਕਰ ਦੇਣਾ ਚਾਹੀਦਾ ਸੀ ਜਿਵੇਂ ਰਾਤ ਕੀਤਾ ਹੈਗਾ?
ਇਹ ਤਾਂ ਦੇਖੋ ਜੀ, ਜਿੱਦਾਂ 21 ਤਰੀਕ ਨੂੰ ਨੌਜਵਾਨ ਦੀ ਮੌਤ ਹੋਈ ਹੈਗੀ, ਉੱਥੇ ਭਗਵੰਤ ਮਾਨ ਨੇ ਪਹਿਲਾਂ ਤਾਂ ਉਸੇ ਵੇਲੇ ਟਵੀਟ ਕਰਿਆ ਸੀਗਾ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਰਾਸ਼ੀ ਦਾ ਵੀ ਐਲਾਨ ਕਰਤਾ ਸੀ, ਨੌਕਰੀ ਦਾ ਵੀ ਐਲਾਨ ਕਰਤਾ ਸੀ, ਪਰ ਕਾਰਵਾਈ ਕਰਨ ਦਾ ਵੀ ਉਹਨਾਂ ਨੇ ਕਿਹਾ ਸੀਗਾ। ਪਰੰਤੂ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ, ਐਸਐਸਪੀ ਸਾਹਿਬ ਕਹਿੰਦੇ ਵੀ ਪਰਚਾ ਤਾਂ ਹੁੰਦਾ ਨਹੀਂ ਹੈਗਾ। ਫਿਰ ਜਥੇਬੰਦੀ ਨੇ ਜੀ ਰੋਡ ਜਾਮ ਕਰਕੇ ਸਰਕਾਰ ਤੇ ਪ੍ਰੈਸ਼ਰ ਪਾ ਕੇ ਪਰਚਾ ਦਰਜ ਕਰਵਾਇਆ ਗਾ, ਕਿਉਂਕਿ ਸੈਂਟਰ ਸਰਕਾਰ ਬਹੁਤ ਕੁਝ ਕਰਦੀ ਹੁੰਦੀ ਆ, ਰਾਜ ਸਰਕਾਰਾਂ ਦੇ ਹੱਥ ਵਿੱਚ ਇੰਨਾ ਕੁਝ ਹੁੰਦਾ ਨਹੀਂ ਹੈਗਾ। ਉਹਨਾਂ ਨੇ ਜਿਵੇਂ ਕਹਿਣਾ ਵੀ ਪੰਜਾਬ ਸਰਕਾਰ ਦੇ ਉੱਤੇ ਦਾਬ ਪਾਈ ਹੋਈ ਹੈ ਵੀ ਤੁਸੀਂ ਪਰਚਾ ਨਹੀਂ ਦਰਜ ਕਰਨਾ। ਇਹ ਲੋਕਾਂ ਦਾ ਇੰਨਾ ਪ੍ਰੈਸ਼ਰ ਬਣ ਗਿਆ ਤੇ ਸਰਕਾਰ ਨੂੰ ਪਾਉਣਾ ਹੀ ਪਿਆ, ਪਰਚਾ ਦਰਜ ਕਰਨਾ ਪਿਆ। 302 ਦਾ ਪਰਚਾ ਦਰਜ ਕੀਤਾ ਹੈਗਾ।
ਤੇ ਉਸ ਤੋਂ ਬਾਅਦ ਸਹਿਮਤੀ ਬਣ ਗਈ ਆਪਣੀ ਸੰਸਕਾਰ ਦੀ। ਅੱਜ ਉੱਥੋਂ ਕਾਫਲਾ ਤੁਰਿਆ ਹੋਇਆ ਹੈਗਾ ਖਨੌਰੀ ਬਾਰਡਰ ਤੋਂ, ਸਾਰੇ ਆਗੂ ਨਾਲ ਨੇ ਤੇ ਬਹੁਤ ਵੱਡੇ ਕਾਫਲੇ ਦੇ ਰੂਪ ਵਿੱਚ ਆ ਰਹੇ ਨੇ ਤੇ ਪੂਰੇ ਸਰਦਾ ਸਮਾਨ ਨਾਲ, ਜਿਵੇਂ ਆਪਾਂ ਕਿਸੇ ਫੌਜੀ ਜਵਾਨ ਦਾ, ਸ਼ਹੀਦ ਦਾ ਸੰਸਕਾਰ ਕਰਦੇ ਹਾਂ, ਉਸੇ ਤਰ੍ਹਾਂ ਸੰਸਕਾਰ ਆਦਰ ਸਨਮਾਨ ਸਤਿਕਾਰ ਨਾਲ ਕੀਤਾ ਜਾਵੇ।
ਕਿੰਨੇ ਕੁ ਵਜੇ ਹੈਗਾ ਕੀਤਾ, ਕਿੰਨੇ ਕੁ ਵਜੇ ਪਹੁੰਚਣ ਦੀ ਇੱਥੇ ਉਮੀਦ ਹੈਗੀ ਹੈ ਸਰ?
2 ਤੋਂ 3 ਕੁ ਵਜੇ ਤੱਕ ਆ ਜਾਣਗੇ ਜੀ, 3 ਕੁ ਵਜੇ ਤੱਕ ਆ ਜਾਣਗੇ ਜੀ ਵੈਸੇ, ਕਿਉਂਕਿ ਚੱਲੇ ਹੋਏ ਨੇ, ਹੌਲੀ ਹੌਲੀ ਕਾਫਲਾ ਤੁਰਦਾ ਗਾ। ਪਿੰਡਾਂ ਦੇ ਵਿੱਚ ਲੋਕ ਰੋਕ ਲੈਂਦੇ ਆ, ਸੰਗਤ ਰੋਕ ਰਹਿੰਦੀ ਹੈਗੀ ਜੀ, ਦਰਸ਼ਨ ਕਰਦੇ ਆ ਲੋਕ। ਵੱਡੇ ਕਾਫਲੇ ਦੇ ਰੂਪ ਵਿੱਚ ਆ ਰਹੇ ਨੇਗੇ। 3 ਕੁ ਵਜੇ ਆਉਣ ਦੀ ਉਮੀਦ ਹੈਗੀ ਸਾਨੂੰ ਇੱਥੇ।
ਬਿਲਕੁਲ 3 ਕੁ ਵਜੇ ਨੌਜਵਾਨ ਕਿਸਾਨ ਸ਼ੁਭਕਰਨ ਦਾ ਜਿਹੜਾ ਇਸ ਉਹਦੇ ਪਿੰਡ ਵਿੱਚ ਸੰਸਕਾਰ ਕੀਤਾ ਜਾਵੇਗਾ। ਇਸ ਥਾਂ ਤੇ ਜਿਹੜਾ ਸੰਸਕਾਰ ਕੀਤਾ ਜਾਣਾ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇਸ ਥਾਂ ਦੇ ਉੱਤੇ ਸੰਸਕਾਰ ਕਰਨ ਤੋਂ ਬਾਅਦ ਇੱਥੇ ਹੀ ਹੈ ਜਿਹੜੀ ਸ਼ੁਭਕਰਨ ਦੀ ਯਾਦਗਾਰ ਬਣਾਈ ਜਾਵੇਗੀ। ਇਹ ਜਗ੍ਹਾ ਜਿਹੜੀ ਗੁਰਦੁਆਰਾ ਸਾਹਿਬ ਵੱਲੋਂ ਉਹਦੀ ਯਾਦ ਵਿੱਚ ਯਾਦਗਾਰ ਬਣਾਉਣ ਲਈ ਥਾਂ ਜਿਹੜੀ ਦਿੱਤੀ ਗਈ ਹੈਗੀ ਹੈ ਤੇ ਪੂਰੇ ਪ੍ਰਬੰਧ ਨੇ ਜਿਹੜੇ ਇੱਥੇ ਕੀਤੇ ਗਏ ਨੇ। ਜਿਸ ਤਰ੍ਹਾਂ ਕਿਸਾਨ ਆਗੂਆਂ ਨੇ ਦੱਸਿਆ ਕਿ ਇੱਥੇ ਪੰਜਾਬ, ਹਰਿਆਣਾ, ਯੂਪੀ, ਬਿਹਾਰ ਤੋਂ ਵੀ ਜਿਹੜੇ ਕਿਸਾਨ ਨੇ ਵੱਡੀ ਗਿਣਤੀ ਵਿੱਚ ਸ਼ੁਭਕਰਨ ਦੇ ਸੰਸਕਾਰ ਮੌਕੇ ਪੁੱਜ ਰਹੇ ਨੇ। ਮਨੀਸ਼ ਗਰਗ, PTC news, ਪਿੰਡ ਬੱਲੋ।